ਹੋਈ ਹੈ ਜੀ?
ਵਾਰਦਾਤ ਜੀ ਇੱਥੇ ਤੇ ਅਸੀਂ ਤੇ ਉੱਥੋਂ ਫੇਰੇ ਕਰਕੇ ਤੇ ਪੈਲਸ ਦੇ ਵਿੱਚੋਂ ਕੁੜੀ ਨੂੰ ਘੱਲਤਾ ਤੇ ਰਸਤੇ ਦੇ ਵਿੱਚ ਇੱਥੇ ਪੱਟੀ ਰੋਡ ਦੇ ਉੱਤੇ ਇਹਨਾਂ ਨੇ ਕਿਤੇ ਰੁਕੇ ਆ ਤੇ ਗੋਲੀ ਚਲਾ ਕੇ ਤੇ ਕੁੜੀ ਖ- ਡੋਲੀ ਖੋਹ ਕੇ ਤੇ ਲੈ ਲੈ ਗਏ ਆ।
ਹਾਂਜੀ। ਅੱਛਾ, ਸੀਗਾ ਬਾਕੀ ਮੁੰਡਾ ਸੀ ਉਹ ਜਿਹੜਾ ਬਰਾਤ ਲੈ ਕੇ ਆਇਆ ਸੀ ਅੱਜ, ਉਹਦਾ ਕੀ ਨਾਂ ਸੀਗਾ?
ਉਹਦਾ ਨਾਂ ਕਰਨਗੇ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਉਹ?
ਇਹ ਗਲਾਲੀਪੁਰ ਸਵਾਈਪੁਰ ਦੇ ਨਾਲ।
ਅੱਛਾ, ਤੇ ਕਿੰਨੇ ਵਜੇ ਸਾਰੀ ਘਟਨਾ ਵਾਪਰੀ ਹੈ?
ਇਹ ਆ ਹੁਣ ਕੋਈ ਸ- ਸੱਤ ਕੁ ਵਜੇ ਦੀ ਗੱਲ ਹੋਣੀ।
ਤਕਾਲੀ ਜੀ ਦੇ ਇੱਥੇ ਅਸੀਂ ਆਏ ਉਦੋਂ ਦੀ ਅਜੇ ਤੇ ਤੋਰ ਕੇ ਖਾਲੀ
ਡੋਲੀ ਤੁਸੀਂ ਡੋਲੀ ਜਿਹੜੀ ਤੋਰੀ ਕਿੰਨੇ ਵਜੇ ਤੋਰੀ ਸੀਗੀ?
ਪੰਜ ਕੁ ਵਜੇ ਤੋਰੀ ਆ।
ਡੋਲੀ ਪੰਜ ਸਾਢੇ ਪੰਜ ਵਜੇ ਤੁ- ਤੁਰੀ ਉੱਥੋਂ।
ਤੇ ਵਾਰਦਾਤ ਜਿਹੜੀ ਸੱਤ ਵਜੇ ਹੋ ਰਹੀ ਹੈ?
ਹਾਂਜੀ, ਇੰਨੇ ਕੁ ਛੇ ਸਾਢੇ ਛੇ। ਹੁਣ ਵੀ ਕਾਰਵਾਈ ਤਾਂ ਹੁਣ ਅਸੀਂ ਤੇ ਆਪਣੇ ਵੱਲੋਂ ਉੱਥੋਂ ਫੇਰੇ ਕਰਕੇ ਤੇ ਅਸੀਂ ਤੇ ਅਹ, ਘੱਲ ਦਿੱਤਾ ਤੇ ਹੁਣ ਇੱਥੋਂ ਰਾਹ ਦੇ ਵਿੱਚੋਂ ਤਾਂ ਗੋਲੀ ਚਲਾ ਕੇ ਤੇ ਹੁਣ ਡੋਲੀ ਖੋਹ ਕੇ ਲੈ ਗਏ।
ਤੇ ਅਹ, ਪਹਿਲਾਂ ਕੋਈ ਗੱਲਬਾਤ ਹੈਗੀ ਸੀ ਪਰਿਵਾਰ ਦੇ ਨਾਲ? ਜਾਣਦੇ ਸੀ ਪਹਿਲਾਂ ਪਰਿਵਾਰ ਨੂੰ ਤੁਸੀਂ ਜਿਹੜਾ ਪਹਿਲਾਂ?
ਉਹ ਨਹੀਂ, ਪਹਿਲਾਂ ਇਹਨਾਂ ਦੀ ਉੱਦਾਂ ਵੈਸੇ ਰਿਸ਼ਤੇਦਾਰੀ ਹੈਗੀ, ਇਹ ਉਹ ਆਂਦੇ ਵੀ ਸਾਨੂੰ ਰਿਸ਼ਤਾ ਦ- ਲੈਣਾ ਤੇ ਅਸੀਂ ਆਖਿਆ ਵੀ ਨਹੀਂ, ਉਹ ਨਸ਼ੇ ਪੱਤੇ ਕਰਦਾ ਤੇ ਅਸੀਂ ਨਹੀਂ ਵੀ ਰਿਸ਼ਤਾ ਨਹੀਂ ਕਰਨਾ।
ਅੱਛਾ। ਤੇ ਅਹ, ਲੜਕੀ ਦੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਉਹਨਾਂ?
ਲੜਕੀ ਦੇ ਪ- ਮੈਂ ਹੀ ਉਹਦਾ ਡੈ- ਡੈਡੀ ਇਕੱਲਾ ਹੀ।
ਅੱਛਾ, ਤੇ ਹੁਣ ਜਿਹੜਾ ਮੰਗ ਕੀ ਕਰਦੇ ਜੀ?
ਹਾਂਜੀ। ਮੰਗ ਤਾਂ ਇਹ ਆਖਣਾ ਵੀ ਜੇ ਜਿੱਥੇ ਅਸੀਂ ਵੀ ਜਾਣੀ ਕਿ ਵੀ ਵਿਆਹ ਕੀਤਾ ਉੱਥੇ ਹੈ ਸਾਡਾ ਫੈਸਲਾ ਹੋਣਾ ਚਾਹੀਦਾ।
ਤੇ ਜਿਹੜਾ ਲੜ- ਜਿਹੜਾ ਲੜਕਾ ਪਰਿਵਾਰ ਜਿਹਦੇ ਨਾਲ ਅੱਜ ਜਿਹਦੇ ਨਾਲ ਜਿਹੜੀ ਅੱਜ ਗੱਲ ਮੈਰਿਜ ਹੋਈ ਸੀਗੀ, ਉਹ ਲੜਕਾ ਪਰਿਵਾਰ ਕੋਈ ਗੱਲਬਾਤ ਕਰਦਾ ਤਾਂ ਦੱਸਦਾ ਕੀ ਗੱਲਬਾਤ ਹੋਈ? ਦੱਸੀ ਉਹਨਾਂ ਨੇ ਕੁਝ ਕਿਸ ਤਰ੍ਹਾਂ ਵਾਰਦਾਤ ਹੋਈ ਹੈ?
ਵਾਰਦਾਤ ਉਹਨਾਂ ਨੇ ਤੇ ਇਹੀ ਦੱਸਿਆ ਵੀ ਅਸੀਂ ਇੱਥੇ ਵ- ਗੱਡੀ ਰੋਕ ਕੇ ਤੇ ਪੂਜ ਬਣਾਉਣ ਦੇ ਤੇ ਉਹਨਾਂ ਆਣ ਕੇ ਗੋਲੀ ਚਲਾ ਕੇ ਤੇ ਡੋਲੀ ਖੋਹ ਕੇ ਲੈ ਗਏ।
ਅੱਛਾ, ਬਰਾਤ ਬਰਾਤ ਜਿਹੜੇ ਬਰਾਤ ਵਾਲੇ ਕਿੰਨੇ ਜਣੇ ਸੀਗੇ?
ਗੱਡੀ 'ਚ ਗੱਡੀ ਬਰਾਤ ਵਾਲਿਆਂ ਦਾ ਤੇ ਹੋਣਗੇ ਪੰਜ ਛੇ ਜਣੇ ਗੱਡੀ ਦੇ ਵਿੱਚ ਤੇ ਹੋਣਗੇ।
ਇੱਕੋ ਗੱਡੀ ਸੀਗੀ?
ਇੱਕ ਹੀ ਗੱਡੀ ਰੋਕ ਕੇ ਉਹਨਾਂ ਨੇ ਜ-
ਨਾਂ ਕੀ ਤੁਹਾਡਾ?
ਮੇਰਾ ਨਾਂ ਚਰਨ ਕੌਰ।
ਤੇ ਕੀ ਗੱਲਬਾਤ ਹੋਈ ਸਾਰੀ ਅੱਜ?
ਗੱਲਬਾਤ ਪੁੱਤ ਕੁਛ ਨਹੀਂ, ਚਾਰ ਸਾਲ ਹੋ ਗਏ ਕੁੜੀ ਦਾ ਵਿਆਹ ਹੋਇਆ ਵੱਡੀ ਦਾ, ਉਦੋਂ ਇਹਨਾਂ ਦੇ ਰਿਸ਼ਤੇਦਾਰੀ ਉਹ ਉਹਨਾਂ ਨੂੰ ਵਿਆਹ ਸੱਦਿਆ ਤੇ ਉਹ ਕੁੜੀ ਦਾ ਮੁੰਡਾ ਆਖਣ ਡਿਆ ਪਿਆ ਮੈਂ ਇਸ ਕੁੜੀ ਨਾਲ ਵਿਆਹ ਕਰਾਉਣਾ, ਇਹ ਕੁੜੀ ਨਾਲ ਵਿਆਹ ਕਰਾਉਣਾ।
ਇਹ ਮੁੰਡਾ ਕਿੱਥੋਂ ਦਾ, ਕੌਣ ਸੀ, ਨਾਂ ਕੀ ਇਹਦਾ?
ਇਹ ਉਹਦਾ ਮੈਨੂੰ ਨਾਂ ਦਾ ਕੀ ਆ ਨਾਂ ਦਾ, ਰੋਸਟ ਕਰਿਆ ਰੋਸਟ ਕਰਿਆ ਆਹੋ ਇਹੋ ਨਾ ਉਹ ਨਬੀਪੁਰ ਦਾ।
ਹਾਂਜੀ, ਕਿਹੜੇ ਪਿੰਡ ਦਾ ਹੈ? ਅੱਛਾ।
ਤੇ ਇਹਨਾਂ ਆਖਿਆ ਵੀ ਇਹ ਨਸ਼ਾ ਪੱਤਾ ਕਰਦੇ ਆ, ਵੇਚਦੇ ਵੀ ਆ, ਨਸ਼ਾ ਪੱਤਾ ਕਰਦੇ, ਅਸੀਂ ਨਹੀਂ ਉੱਥੇ ਮੰਗਣੀ ਨਹੀਂ ਕਰਨੀ।
ਹਾਂ।
ਉਹਨੇ ਵੇਲਾ ਵੀ ਉਦੋਂ ਦੀ ਖੌਰ ਰੱਖੀ, ਪਤਾ ਨਹੀਂ ਕਿ ਕੀ ਹੁਣ ਕਿਹਨੇ ਦੱਸ ਦਿੱਤਾ ਵੀ ਅੱਜ ਉਹਦਾ ਵਿਆਹ।
ਅੱਛਾ,
ਉਹ ਅੱਗਲ ਇਹ ਗੱਡੀਆਂ ਦੇ ਕੇ ਆਉਂਦੇ ਤਾਂ ਗਲਵਾਂਢੀ ਆ ਗਏ।
ਆਹ ਗੱਲ ਹੋਈ ਹੈ।
ਤੇ ਗੋਲੀ ਗਾਲੀ ਚੱਲੀ ਪਈ ਸੀ?
ਗੋਲੀ ਚੱਲੀ ਹੈ। ਗੋਲੀ ਚਲਾ ਕੇ ਕੁੜੀ ਖੋਹ ਕੇ ਲੈ ਗਏ।
ਅੱਛਾ।
ਹਾਂਜੀ।
ਤੇ ਜਿਹੜਾ ਲੜਕਾ ਸੀਗਾ ਜਿਹਦੇ ਨਾਲ ਅੱਜ ਮੈਰਿਜ ਹੋਈ ਸੀਗੀ, ਇਹ ਲੜਕਾ ਕਿਸ ਦਾ ਹੈਗਾ?
ਇਹ ਹੈਗਾ ਇੱਥੋਂ ਦਾ ਗਲਾਲੀਪੁਰ ਦਾ, ਫੌਜੀ ਆ ਮੁੰਡਾ।
ਹੁਣ ਮੰਗ ਕੀ ਕਰਦੇ ਜੀ?
ਕਾਰਵਾਈ ਪਤਾ ਹੀ ਚਾਹੁੰਦੇ ਵੀ ਜਿੱਥੇ ਹੁਣ ਅਸੀਂ ਫੇਰੇ ਕੀਤੇ, ਅਸੀਂ ਚਾਹੁੰਦੇ ਕੁੜੀ ਉੱਥੇ ਜਾਵੇ ਅਸੀਂ ਤੇ।
ਮਿਤੀ ਛੇ ਦਸ ਬਾਈ ਨੂੰ ਅਮਰਜੀਤ ਕੌਰ ਪਤਨੀ ਸਰਬਜੀਤ ਸਿੰਘ ਵਾਸੀ ਸੰਘੇ, ਉਹਨਾਂ ਬ- ਆਪਣਾ ਬਿਆਨ ਦਰਜ ਕਰਾਇਆ ਵੀ ਉਹਦੀ ਲੜਕੀ ਜਿਹੜੀ ਆ ਜਸ਼ਨਪ੍ਰੀਤ ਕੌਰ, ਉਹਦੀ ਸ਼ਾਦੀ ਸੀ। ਸ਼ਾਦੀ ਤੋਂ ਬਾਅਦ ਜਿਹੜੀ ਉਹ ਵਾਪਸ ਜਾਣ ਡਿਆ ਸੀ ਆਪਣੇ ਸਹੁਰੇ ਪਰਿਵਾਰ ਨੂੰ, ਤੇ ਰਸਤੇ ਦੇ ਵਿੱਚ ਉਹ ਪੋਜ ਬਣਾਉਣ ਲੱਗ ਪਏ, ਜਿੱਥੇ ਵਿਅਕਤੀ ਆਏ ਤੇ ਉਹਨੂੰ ਲੜਕੀ ਨੂੰ ਲੈ ਗਏ।
ਕਿਸ ਤਰ੍ਹਾਂ ਇਹ ਕੀ- ਕਿਸ ਤਰ੍ਹਾਂ ਕੀਤਾ ਅਗਵਾ ਉਹਨਾਂ ਨੇ? ਕੋਈ ਹਥਿਆਰ ਵਗੈਰਾ ਸੀ ਜਾਂ ਕੁਛ?
ਹਾਂ, ਉੱਥੇ ਗੋਲੀ ਵਗੈਰਾ ਚੱਲੀ ਆ, ਬਾਕੀ ਤਸਦੀਕ ਜਿਹੜੀ ਤਫਤੀਸ਼ ਹੋ ਰਹੀ ਆ।
ਸਰ, ਕਿੰਨੇ ਬੰਦੇ ਦੇ ਖਿਲਾਫ ਪਰਚਾ ਦਿੱਤਾ ਗਿਆ?
ਛੇ ਬੰਦੇ ਬਾਈ ਨੇਮ ਹੈ, ਛੇ ਵਿਅਕਤੀ ਜਿਹੜੇ ਅਣਪਛਾਤੇ ਆ।
ਸਰ, ਕਿੱਥੋਂ ਦਾ ਵੀ ਵਿਆਹ, ਕਿ- ਕਿ- ਕਿਹੜੇ ਪਿੰਡ ਦਾ ਵਿਆਹ ਹੋਇਆ ਹੋ ਰਿਹਾ ਸੀ?
ਗਲਾਲੀਪੁਰ ਦਾ ਵਾ ਸਰਬਜੀਤ ਸਿੰਘ, ਇਹ ਕਰਨ ਕਰਨਪ੍ਰੀਤ ਸਿੰਘ।